ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਦੇ ਮਨਸੂਬੇ ਨਾਲ ਅਤੇ ਵਿਦਿਆਰਥੀਆਂ ਨੂੰ ਹੋਰ ਵੀ ਸੁਚਾਰੂ ਢੰਗ ਦੇ ਨਾਲ ਸਿੱਖਿਅਤ ਕਰਨ ਲਈ ਅਧਿਆਪਕਾਂ ਨੂੰ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦੁਆਈ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਪ੍ਰਿੰਸੀਪਲ ਜਾ ਰਹੇ ਨੇ, 92 ਤਾਂ 93% ਇਹੋ ਜਿਹੇ ਨੇ ਜਿਹੜੇ ਪਹਿਲੀ ਵਾਰ ਵਿਦੇਸ਼ ਜਾ ਰਹੇ ਨੇ। ਬਲਕਿ ਮੈਂ ਕਹਾਂ ਕਿ ਉਹਨਾਂ ਨੇ ਪਹਿਲ ਪਾਸਪੋਰਟ ਵੀ ਕਈਆਂ ਨੇ ਨਵੇਂ ਹੀ ਬਣਾਏ ਨੇ। ਔਰ 5-6 ਦਿਨ ਦਾ ਟੂਰ ਹੈ, ਵਾਪਸ ਆ ਕੇ ਆਪਣੇ ਕੁਲੀਗਸ ਨਾਲ, ਆਪਣੇ ਸਕੂਲ ਦੇ ਵਿੱਚ ਆਪਣੇ ਟੀਚਰਸ ਨਾਲ ਜੋ ਸਿੱਖ ਕੇ ਆਉਣਗੇ, ਸਾਂਝਾ ਕਰਨਗੇ, ਤਾਂ ਵਿੱਦਿਆ ਦਾ ਜਿਹੜਾ ਪੱਧਰ ਹੈ ਸਾਡਾ ਉਹ ਉੱਚਾ ਹੋਊਗਾ। ਸਾਡੇ ਬੱਚੇ ਜਿਹੜੇ ਨੇ, ਬੱਚਿਆਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਬਸ ਨਿਖਾਰਨ ਦੀ ਕਮੀ ਹੈ।
ਮੇਰਾ ਨਾਮ ਮਾਣੋ ਬਾਈ।
ਹਾਂਜੀ?
ਮਾਣੋ ਬਾਈ।
ਮਾਣੋ ਬਾਈ, ਕਿੱਥੇ ਰਹਿੰਦੇ ਹੋ ਤੁਸੀਂ?
ਛੀਨੇ ਵਾਲੇ ਝੁੱਗੇ।
ਛੀਨੇ ਵਾਲੇ ਝੁੱਗੇ।
ਹਾਂਜੀ।
ਜਿਹੜੀ ਫਸਲਾਂ ਨੇ ਤੁਹਾਡੀਆਂ ਕਿਸ ਤਰ੍ਹਾਂ ਜਿਹੜੀਆਂ ਹਨਾ ਹੜ੍ਹ ਨੇ ਜਿਹੜੀਆਂ ਆਪਣੇ ਚਪੇਟ ਵਿੱਚ ਲੈ ਲਈਆਂ?
ਹਾਂਜੀ, ਹੜ੍ਹ ਦੇ ਪਾਣੀ ਆਣ ਕਰ ਫਸਲਾਂ ਵੀ ਰੁੜ ਗਈਆਂ ਤੇ ਪੈਲੀ ਵੀ ਦਰਿਆ ਦੇ ਲੁੜ ਗਈ ਏ।
ਚਪੇਟ 'ਚ ਲੈ ਲਈ। ਕਿੰਨੀ ਪੈਲੀ ਸੀ ਜਿਹੜੀ ਚਪੇਟ?
ਹਾਂ, ਚਪੇਟ 'ਚ। 2 ਕਿੱਲੇ ਸੀ।
ਉਹ ਵੀ ਦਰਿਆ ਨੇ ਖਿੱਚ ਲਈ?
ਹਾਂ, ਉਹ ਵੀ ਦਰਿਆ ਨੇ ਖਿੱਚ ਲਈ।
ਕੀ ਉਮੀਦਾਂ ਸੀ ਤੁਸੀਂ ਬਣਾ ਲਾ ਕੇ ਬੈਠੇ ਸੀਗੇ?
ਅਸੀਂ ਮਿਹਨਤ ਲਾ ਕੇ ਬੈਠੇ ਸੀ ਵੀ ਫਸਲਾਂ ਹੋਣਗੀਆਂ।
ਹਾਂ ਹਾਂ।
ਤੇ ਫਸਲਾਂ ਦੇ ਆੜ੍ਹਤੀ ਤੋਂ ਲੈ ਕੇ ਲੜਕੀ ਦਾ ਵਿਆਹ ਰੱਖਿਆ ਸੀ 10ਵੇਂ ਮਹੀਨੇ ਦਾ।
ਹਾਂਜੀ।
ਤੇ ਉਹ ਨਹੀਂ ਸਾਡੇ ਸੁਪਨੇ ਪੂਰੇ ਹੋਏ। ਉਹ ਸਾਡੇ ਸੁਪਨੇ ਡੁੱਬ ਚੁੱਕੇ ਨੇ। ਹੁਣ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ। ਤੇ ਅਸੀਂ ਮੁੰਡਾ ਹੈਂਡੀਕੈਪ ਹੈ, ਉਹਨੂੰ ਪਾਲਣ ਪੋਸ਼ਣ ਬੜਾ ਔਖਾ ਸਾਨੂੰ। ਤੇ ਹੁਣ ਵਿਆਹ ਵੀ ਸਾਨੂੰ ਨਹੀਂ ਦਿਸਦਾ ਵੀ ਅਸੀਂ ਹੁਣ ਕਿਵੇਂ ਕਰੀਏ। ਤੇ ਕੋਈ ਦਾਨੀ ਵੀਰ ਕੋਈ ਮਦਦ ਕੀਤੀ ਜਾਵੇ ਸਾਡੀ।
ਧੀ ਦਾ ਵਿਆਹ ਹੋ ਸਕੇ।
ਹਾਂਜੀ।
ਹੁਣ ਕਿਸ ਤਰ੍ਹਾਂ ਸਾਰੀ ਉਮੀਦਾਂ ਦੀ ਪਾਣੀ ਫਿਰ ਗਿਆ ਤੁਹਾਡੀ?
ਹਾਂਜੀ, ਸਾਰੇ ਸਾਡੀ ਉਮੀਦਾਂ ਤੇ ਸਾਰੇ ਪਾਣੀ ਫਿਰ ਗਏ, ਕੁਛ ਨਹੀਂ ਸਾਡੇ ਕੋਲ ਰਹਿ ਗਿਆ, ਬਸ ਇਕੱਲਾ ਘਰ ਹੀ ਹੈਗਾ ਸਾਡੇ ਕੋਲ।
ਘਰ ਹੀ ਰਹਿ ਗਿਆ।
ਹਾਂਜੀ।
ਰੋਟੀ ਤੋਂ ਵੀ ਮੁਹਤਾਜ ਹੋ ਗਏ ਕਿਸ ਤਰ੍ਹਾਂ?
ਹਾਂ, ਰੋਟੀ ਤੋਂ ਵੀ ਮੁਹਤਾਜ ਹੈਗੇ ਆ। ਇੱਕ ਸੀ ਸਾਡਾ ਕਰਨ ਵਾਲਾ, ਇਹਨਾਂ ਦਾ ਪਿਤਾ ਜੀ, ਉਹ ਵੀ ਹੁਣ ਪਰੇਸ਼ਾਨ ਹੈਗਾ।
ਦਿਮਾਗ ਤੇ ਡਿਪਰੈਸ਼ਨ ਹੈ, ਡਿਪਰੈਸ਼ਨ ਚ ਕਿਸ ਤਰ੍ਹਾਂ ਦੀ ਟੈਨਸ਼ਨ ਚ?
ਹਾਂਜੀ। ਇਹੋ ਵੀ ਸਾਰੇ ਫਸਲ ਵੀ ਰੁੜ ਗਈ, ਪੈਲੀ ਵੀ ਰੁੜ ਗਈ, ਵੀ ਹੁਣ ਕੀ ਕਰਾਂਗੇ, ਕੀ ਖਾਵਾਂਗੇ।
ਕਿਸ ਤਰ੍ਹਾਂ ਪੁੱਤਾਂ ਵਾਂਗ ਪਾਲਦੇ ਸੀ ਫਸਲ ਤੁਸੀਂ?
ਬੜੇ ਬੱਚਿਆਂ ਵਾਂਗੂ ਪਾਲਦੇ ਸੀ ਤੇ ਕਦੋਂ ਆਉਣ ਦੀ ਉਮੀਦ ਸੀ, ਉਦੋਂ ਹੜ੍ਹਾਂ ਦੀ ਚਪੇਟ ਚ ਆ ਗਏ।
ਹੂੰ ਹੂੰ ਹੂੰ
ਤੇ ਹੁਣ ਸਾਨੂੰ ਕੁਛ ਨਹੀਂ ਦਿਸਦਾ, ਨਾ ਸਾਨੂੰ ਪੈਲੀ ਦੀ ਉਮੀਦ ਹੈ, ਨਾ ਸਾਨੂੰ ਫਸਲ ਦੀ ਉਮੀਦ ਹੈ।
ਹੂੰ ਹੂੰ
ਤੇ ਇਹੀਓ ਉਮੀਦ ਹੈਗੀ ਸਾਨੂੰ ਵੀ ਸਾਡੇ ਦਾਨੀ ਵੀਰ ਨੇ ਕਿਹੜੇ, ਉਹ ਸਾਡੀ ਮਦਦ ਕੀਤੀ ਜਾਵੇ, ਲੜਕੀ ਦਾ ਵਿਆਹ ਵੀ ਹੋ ਜਾਵੇ ਤੇ ਬੱਚਾ ਸਾਡੇ ਕੋਲ ਹੈਂਡੀਕੈਪ, ਇਹ ਵੀ ਸਾਡੀ ਕੋਈ ਮਦਦ ਕੀਤੀ ਜਾਵੇ।
ਵਿਆਹ। ਹੂੰ।
ਮੇਰਾ ਨਾਮ ਮਾਣੋ ਬਾਈ।
ਹਾਂਜੀ।
ਮਾਣੋ ਬਾਈ।
ਮਾਣੋ ਬਾਈ, ਕਿੱਥੇ ਰਹਿੰਦੇ ਹੋ ਤੁਸੀਂ?
ਛੀਨੇ ਵਾਲੇ ਚੁੱਗੇ।
ਛੀਨੇ ਵਾਲੇ ਝੁੱਗੇ।
ਹਾਂਜੀ।
ਜਿਹੜੀ ਫਸਲਾਂ ਨੇ ਤੁਹਾਡੀਆਂ ਕਿਸ ਤਰ੍ਹਾਂ ਜਿਹੜੀਆਂ ਹਨਾ ਹੜ੍ਹ ਨੇ ਜਿਹੜੀਆਂ ਆਪਣੇ ਚਪੇਟ ਵਿੱਚ ਲੈ ਲਈਆਂ ਤੇ ਹੁਣ ਤੁਸੀਂ
ਹਾਂਜੀ, ਹੜ੍ਹ ਦੇ ਪਾਣੀ ਆਣ ਕਰ ਫਸਲਾਂ ਵੀ ਰੁੜ ਗਈਆਂ ਤੇ ਪੈਲੀ ਵੀ ਦਰਿਆ ਦੇ ਲੁੜ ਗਈ ਏ।
ਚਪੇਟ 'ਚ ਲੈ ਲਈ। ਕਿੰਨੀ ਪੈਲੀ ਸੀ ਜਿਹੜੀ ਚਪੇਟ ਆਪਣੇ?
ਹਾਂ, ਚਪੇਟ 'ਚ। 2 ਕਿੱਲੇ ਸੀ।
ਉਹ ਵੀ ਦਰਿਆ ਨੇ ਖਿੱਚ ਲਈ ਆਪਣੀ।
ਹਾਂ, ਉਹ ਦਰਿਆ ਨੇ ਖਿੱਚ ਲਈ।
ਕੀ ਉਮੀਦਾਂ ਸੀ ਤੁਸੀਂ ਬਣਾ ਲਾ ਕੇ ਬੈਠੇ ਸੀਗੇ?
ਅਸੀਂ ਮਿਹਨਤ ਲਾ ਕੇ ਬੈਠੇ ਸੀ ਵੀ ਫਸਲਾਂ ਹੋਣਗੀਆਂ ਤੇ ਫਸਲਾਂ ਦੇ ਆੜ੍ਹਤੀ ਤੋਂ ਲੈ ਕੇ ਲੜਕੀ ਦਾ ਵਿਆਹ ਰੱਖਿਆ ਸੀ 10ਵੇਂ ਮਹੀਨੇ ਦਾ, ਤੇ ਉਹ ਨਹੀਂ ਸਾਡੇ ਸੁਪਨੇ ਪੂਰੇ ਹੋਏ, ਉਹ ਸਾਡੇ ਸੁਪਨੇ ਡੁੱਬ ਚੁੱਕੇ ਨੇ।
ਹਾਂ ਹਾਂ ਹਾਂ। ਹਾਂਜੀ। ਹੂੰ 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 ਹੂੰ
ਹੁਣ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ ਤੇ ਅਸੀਂ ਮੁੰਡਾ ਹੈਂਡੀਕੈਪ ਹੈ, ਉਹਨੂੰ ਪਾਲਣ ਪੋਸ਼ਣ ਬੜਾ ਔਖਾ ਸਾਨੂੰ, ਤੇ ਹੁਣ ਵਿਆਹ ਵੀ ਸਾਨੂੰ ਨਹੀਂ ਦਿਸਦਾ ਵੀ ਅਸੀਂ ਹੁਣ ਕਿਵੇਂ ਕਰੀਏ।
ਹੂੰ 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 ਹੂੰ
ਤੇ ਕੋਈ ਦਾਨੀ ਵੀਰ ਕੋਈ ਮਦਦ ਕੀਤੀ ਜਾਵੇ ਸਾਡੀ।
ਧੀ ਦਾ ਵਿਆਹ ਹੋ ਸਕੇ।
ਹਾਂਜੀ।
ਅੱਛਾ, ਹੁਣ ਕਿਸ ਤਰ੍ਹਾਂ ਸਾਰੀ ਉਮੀਦਾਂ ਦੀ ਪਾਣੀ ਫਿਰ ਗਿਆ ਤੁਹਾਡੀ?
ਹਾਂਜੀ, ਸਾਰੇ ਸਾਡੀ ਉਮੀਦਾਂ ਤੇ ਸਾਰੇ ਪਾਣੀ ਫਿਰ ਗਏ, ਕੁਛ ਨਹੀਂ ਸਾਡੇ ਕੋਲ ਰਹਿ ਗਿਆ, ਬਸ ਇਕੱਲਾ ਘਰ ਹੀ ਹੈਗਾ ਸਾਡੇ ਕੋਲ।
ਘਰ ਹੀ ਰਹਿ ਗਿਆ।
ਹਾਂਜੀ।
ਰੋਟੀ ਤੋਂ ਵੀ ਮੁਹਤਾਜ ਹੋ ਗਏ ਕਿਸ ਤਰ੍ਹਾਂ?
ਹਾਂ, ਰੋਟੀ ਤੋਂ ਵੀ ਮੁਹਤਾਜ ਹੈਗੇ ਆ। ਇੱਕ ਸੀ ਸਾਡਾ ਕਰਨ ਵਾਲਾ, ਇਹਨਾਂ ਦਾ ਪਿਤਾ ਜੀ, ਉਹ ਵੀ ਹੁਣ ਪਰੇਸ਼ਾਨ ਹੈਗਾ।
ਦਿਮਾਗ ਤੇ ਡਿਪਰੈਸ਼ਨ ਹੈ, ਡਿਪਰੈਸ਼ਨ ਚ ਕਿਸ ਤਰ੍ਹਾਂ ਦੀ ਟੈਨਸ਼ਨ ਚ?
ਹਾਂਜੀ। ਇਹੋ ਵੀ ਸਾਰੇ ਫਸਲ ਵੀ ਰੁੜ ਗਈ, ਪੈਲੀ ਵੀ ਰੁੜ ਗਈ, ਵੀ ਹੁਣ ਕੀ ਕਰਾਂਗੇ, ਕੀ ਖਾਵਾਂਗੇ।
ਹੂੰ। ਕਿਸ ਤਰ੍ਹਾਂ ਪੁੱਤਾਂ ਵਾਂਗ ਪਾਲਦੇ ਸੀ ਫਸਲ ਤੁਸੀਂ?
ਬੜੇ ਬੱਚਿਆਂ ਵਾਂਗੂ ਪਾਲਦੇ ਸੀ ਤੇ ਕਦੋਂ ਆਉਣ ਦੀ ਉਮੀਦ ਸੀ, ਉਦੋਂ ਹੜ੍ਹਾਂ ਦੀ ਚਪੇਟ ਚ ਆ ਗਏ।
ਹੂੰ ਹੂੰ ਹੂੰ
ਤੇ ਹੁਣ ਸਾਨੂੰ ਕੁਛ ਨਹੀਂ ਦਿਸਦਾ, ਨਾ ਸਾਨੂੰ ਪੈਲੀ ਦੀ ਉਮੀਦ ਹੈ, ਨਾ ਸਾਨੂੰ ਫਸਲ ਦੀ ਉਮੀਦ ਹੈ।
ਹੂੰ ਹੂੰ
ਤੇ ਇਹੀਓ ਉਮੀਦ ਹੈਗੀ ਸਾਨੂੰ ਵੀ ਸਾਡੇ ਦਾਨੀ ਵੀਰ ਨੇ ਕਿਹੜੇ, ਉਹ ਸਾਡੀ ਮਦਦ ਕੀਤੀ ਜਾਵੇ, ਲੜਕੀ ਦਾ ਵਿਆਹ ਵੀ ਹੋ ਜਾਵੇ ਤੇ ਬੱਚਾ ਸਾਡੇ ਕੋਲ ਹੈਂਡੀਕੈਪ, ਇਹ ਵੀ ਸਾਡੀ ਕੋਈ ਮਦਦ ਕੀਤੀ ਜਾਵੇ।
ਵਿਆਹ। ਹੂੰ।
ਮੇਰਾ ਨਾਮ ਮਾਣੋ ਬਾਈ।
ਹਾਂਜੀ।
ਮਾਣੋ ਬਾਈ।
ਮਾਣੋ ਬਾਈ, ਕਿੱਥੇ ਰਹਿੰਦੇ ਹੋ ਤੁਸੀਂ?
ਛੀਨੇ ਵਾਲੇ ਚੁੱਗੇ।
ਛੀਨੇ ਵਾਲੇ ਝੁੱਗੇ।
ਹਾਂਜੀ।
ਜਿਹੜੀ ਫਸਲਾਂ ਨੇ ਤੁਹਾਡੀਆਂ ਕਿਸ ਤਰ੍ਹਾਂ ਜਿਹੜੀਆਂ ਹਨਾ ਹੜ੍ਹ ਨੇ ਜਿਹੜੀਆਂ ਆਪਣੇ ਚਪੇਟ ਵਿੱਚ ਲੈ ਲਈਆਂ ਤੇ ਉੱਥੋਂ
ਹਾਂਜੀ, ਹੜ੍ਹ ਦੇ ਪਾਣੀ ਆਣ ਕਰ ਫਸਲਾਂ ਵੀ ਰੁੜ ਗਈਆਂ ਤੇ ਪੈਲੀ ਵੀ ਦਰਿਆ ਦੇ ਲੁੜ ਗਈ ਏ।
ਚਪੇਟ 'ਚ ਲੈ ਲਈ। ਕਿੰਨੀ ਪੈਲੀ ਸੀ ਜਿਹੜੀ ਆਪਣੇ, ਉਹ ਵੀ ਦਰਿਆ ਨੇ ਖਿੱਚ ਲਈ ਆਪਣੇ।
ਹਾਂ, ਚਪੇਟ 'ਚ। 2 ਕਿੱਲੇ ਸੀ। ਹਾਂ, ਉਹ ਵੀ ਦਰਿਆ ਨੇ ਖਿੱਚ ਲਈ।
ਕੀ ਉਮੀਦਾਂ ਸੀ ਤੁਸੀਂ ਬਣਾ ਲਾ ਕੇ ਬੈਠੇ ਸੀਗੇ?
ਅਸੀਂ ਮਿਹਨਤ ਲਾ ਕੇ ਬੈਠੇ ਸੀ ਵੀ ਫਸਲਾਂ ਹੋਣਗੀਆਂ ਤੇ ਫਸਲਾਂ ਦੇ ਆੜ੍ਹਤੀ ਤੋਂ ਲੈ ਕੇ ਲੜਕੀ ਦਾ ਵਿਆਹ ਰੱਖਿਆ ਸੀ 10ਵੇਂ ਮਹੀਨੇ ਦਾ, ਤੇ ਉਹ ਨਹੀਂ ਸਾਡੇ ਸੁਪਨੇ ਪੂਰੇ ਹੋਏ, ਉਹ ਸਾਡੇ ਸੁਪਨੇ ਡੁੱਬ ਚੁੱਕੇ ਨੇ।
ਹਾਂ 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 ਹਾਂਜੀ। ਹੂੰ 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 ਹੂੰ
ਹੁਣ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ ਤੇ ਅਸੀਂ ਮੁੰਡਾ ਹੈਂਡੀਕੈਪ ਹੈ, ਉਹਨੂੰ ਪਾਲਣ ਪੋਸ਼ਣ ਬੜਾ ਔਖਾ ਸਾਨੂੰ, ਤੇ ਹੁਣ ਵਿਆਹ ਵੀ ਸਾਨੂੰ ਨਹੀਂ ਦਿਸਦਾ ਵੀ ਅਸੀਂ ਹੁਣ ਕਿਵੇਂ ਕਰੀਏ।
ਹੂੰ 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 ਹੂੰ
ਤੇ ਕੋਈ ਦਾਨੀ ਵੀਰ ਕੋਈ ਮਦਦ ਕੀਤੀ ਜਾਵੇ ਸਾਡੀ।
ਧੀ ਦਾ ਵਿਆਹ ਹੋ ਸਕੇ।
ਹਾਂਜੀ।
ਅੱਛਾ, ਹੁਣ ਕਿਸ ਤਰ੍ਹਾਂ ਸਾਰੀ ਉਮੀਦਾਂ ਦੀ ਪਾਣੀ ਫਿਰ ਗਿਆ ਤੁਹਾਡੀ?
ਹਾਂਜੀ, ਸਾਰੇ ਸਾਡੀ ਉਮੀਦਾਂ ਤੇ ਸਾਰੇ ਪਾਣੀ ਫਿਰ ਗਏ, ਕੁਛ ਨਹੀਂ ਸਾਡੇ ਕੋਲ ਰਹਿ ਗਿਆ, ਬਸ ਇਕੱਲਾ ਘਰ ਹੀ ਹੈਗਾ ਸਾਡੇ ਕੋਲ।
ਘਰ ਹੀ ਰਹਿ ਗਿਆ।
ਹਾਂਜੀ।
ਰੋਟੀ ਤੋਂ ਵੀ ਮੁਹਤਾਜ ਹੋ ਗਏ ਤੁਸੀਂ।
ਹਾਂ, ਰੋਟੀ ਤੋਂ ਵੀ ਮੁਹਤਾਜ ਹੈਗੇ ਆ। ਇੱਕ ਸੀ ਸਾਡਾ ਕਰਨ ਵਾਲਾ, ਇਹਨਾਂ ਦਾ ਪਿਤਾ ਜੀ, ਉਹ ਵੀ ਹੁਣ ਪਰੇਸ਼ਾਨ ਹੈਗਾ।
ਦਿਮਾਗ ਤੇ ਡਿਪਰੈਸ਼ਨ ਹੈ, ਡਿਪਰੈਸ਼ਨ 'ਚ ਕਿਸ ਤਰ੍ਹਾਂ ਦੀ ਟੈਨਸ਼ਨ 'ਚ ਨੇ?
ਹਾਂਜੀ, ਇਹੋ ਵੀ ਸਾਰੇ ਫਸਲ ਵੀ ਰੁੜ ਗਈ, ਪੈਲੀ ਵੀ ਰੁੜ ਗਈ, ਵੀ ਹੁਣ ਕੀ ਕਰਾਂਗੇ, ਕੀ ਖਾਵਾਂਗੇ।
ਕਿਸ ਤਰ੍ਹਾਂ ਪੁੱਤਾਂ ਵਾਂਗੂ ਪਾਲਦੇ ਸੀ ਫਸਲ ਤੁਸੀਂ?
ਬੜੇ ਬੱਚਿਆਂ ਵਾਂਗੂ ਪਾਲਦੇ ਸੀ ਤੇ ਕਦੋਂ ਆਉਣ ਦੀ ਉਮੀਦ ਸੀ, ਉਦੋਂ ਹੜ੍ਹਾਂ ਦੀ ਚਪੇਟ ਚ ਆ ਗਏ।
ਹੂੰ ਹੂੰ ਹੂੰ
ਤੇ ਹੁਣ ਸਾਨੂੰ ਕੁਛ ਨਹੀਂ ਦਿਸਦਾ, ਨਾ ਸਾਨੂੰ ਪੈਲੀ ਦੀ ਉਮੀਦ ਹੈ, ਨਾ ਸਾਨੂੰ ਫਸਲ ਦੀ ਉਮੀਦ ਹੈ।
ਹੂੰ ਹੂੰ
ਤੇ ਇਹੀਓ ਉਮੀਦ ਹੈਗੀ ਸਾਨੂੰ ਵੀ ਸਾਡੇ ਦਾਨੀ ਵੀਰ ਨੇ ਕਿਹੜੇ, ਉਹ ਸਾਡੀ ਮਦਦ ਕੀਤੀ ਜਾਵੇ, ਲੜਕੀ ਦਾ ਵਿਆਹ ਵੀ ਹੋ ਜਾਵੇ ਤੇ ਬੱਚਾ ਸਾਡੇ ਕੋਲ ਹੈਂਡੀਕੈਪ, ਇਹ ਵੀ ਸਾਡੀ ਕੋਈ ਮਦਦ ਕੀਤੀ ਜਾਵੇ।
ਵਿਆਹ। ਹੂੰ
ਮੇਰਾ ਨਾਮ ਮਾਣੋ ਬਾਈ।
ਹਾਂਜੀ, ਮਾਣੋ ਬਾਈ, ਕਿੱਥੇ ਰਹਿੰਦੇ ਹੋ ਤੁਸੀਂ?
ਮਾਣੋ ਬਾਈ। ਛੀਨੇ ਵਾਲੇ ਚੁੱਗੇ।
ਛੀਨੇ ਵਾਲੇ ਝੁੱਗੇ।
ਹਾਂਜੀ।
ਜਿਹੜੀ ਫਸਲਾਂ ਨੇ ਤੁਹਾਡੀਆਂ ਕਿਸ ਤਰ੍ਹਾਂ ਜਿਹੜੀਆਂ ਹਨਾ ਹੜ੍ਹ ਨੇ ਜਿਹੜੀਆਂ ਆਪਣੇ ਚਪੇਟ ਵਿੱਚ ਲੈ ਲਈਆਂ ਤੇ ਉੱਥੋਂ
ਹਾਂਜੀ, ਹੜ੍ਹ ਦੇ ਪਾਣੀ ਆਣ ਕਰ ਫਸਲਾਂ ਵੀ ਰੁੜ ਗਈਆਂ ਤੇ ਪੈਲੀ ਵੀ ਦਰਿਆ ਦੇ ਲੁੜ ਗਈ ਏ।
ਚਪੇਟ 'ਚ ਲੈ ਲਈ। ਕਿੰਨੀ ਪੈਲੀ ਸੀ ਜਿਹੜੀ ਆਪਣੇ, ਉਹ ਵੀ ਦਰਿਆ ਨੇ ਖਿੱਚ ਲਈ ਆਪਣੇ।
ਹਾਂ, ਚਪੇਟ 'ਚ। 2 ਕਿੱਲੇ ਸੀ। ਹਾਂ, ਉਹ ਵੀ ਦਰਿਆ ਨੇ ਖਿੱਚ ਲਈ।
ਕੀ ਉਮੀਦਾਂ ਸੀ ਤੁਸੀਂ ਬਣਾ ਲਾ ਕੇ ਬੈਠੇ ਸੀਗੇ?
ਅਸੀਂ ਮਿਹਨਤ ਲਾ ਕੇ ਬੈਠੇ ਸੀ ਵੀ ਫਸਲਾਂ ਹੋਣਗੀਆਂ ਤੇ ਫਸਲਾਂ ਦੇ ਆੜ੍ਹਤੀ ਤੋਂ ਲੈ ਕੇ ਲੜਕੀ ਦਾ ਵਿਆਹ ਰੱਖਿਆ ਸੀ 10ਵੇਂ ਮਹੀਨੇ ਦਾ, ਤੇ ਉਹ ਨਹੀਂ ਸਾਡੇ ਸੁਪਨੇ ਪੂਰੇ ਹੋਏ, ਉਹ ਸਾਡੇ ਸੁਪਨੇ ਡੁੱਬ ਚੁੱਕੇ ਨੇ।
ਹਾਂ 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 ਹਾਂਜੀ। ਹੂੰ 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 ਹੂੰ
ਹੁਣ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ ਤੇ ਅਸੀਂ ਮੁੰਡਾ ਹੈਂਡੀਕੈਪ ਹੈ, ਉਹਨੂੰ ਪਾਲਣ ਪੋਸ਼ਣ ਬੜਾ ਔਖਾ ਸਾਨੂੰ, ਤੇ ਹੁਣ ਵਿਆਹ ਵੀ ਸਾਨੂੰ ਨਹੀਂ ਦਿਸਦਾ ਵੀ ਅਸੀਂ ਹੁਣ ਕਿਵੇਂ ਕਰੀਏ।
ਹੂੰ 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 ਹੂੰ
ਤੇ ਕੋਈ ਦਾਨੀ ਵੀਰ ਕੋਈ ਮਦਦ ਕੀਤੀ ਜਾਵੇ ਸਾਡੀ।
ਧੀ ਦਾ ਵਿਆਹ ਹੋ ਸਕੇ।
ਹਾਂਜੀ।
ਅੱਛਾ, ਹੁਣ ਕਿਸ ਤਰ੍ਹਾਂ ਸਾਰੀ ਉਮੀਦਾਂ ਦੀ ਪਾਣੀ ਫਿਰ ਗਿਆ ਤੁਹਾਡੀ?
ਹਾਂਜੀ, ਸਾਰੇ ਸਾਡੀ ਉਮੀਦਾਂ ਤੇ ਸਾਰੇ ਪਾਣੀ ਫਿਰ ਗਏ, ਕੁਛ ਨਹੀਂ ਸਾਡੇ ਕੋਲ ਰਹਿ ਗਿਆ, ਬਸ ਇਕੱਲਾ ਘਰ ਹੀ ਹੈਗਾ ਸਾਡੇ ਕੋਲ।
ਘਰ ਹੀ ਰਹਿ ਗਿਆ।
ਹਾਂਜੀ।
ਹੂੰ ਰੋਟੀ ਤੋਂ ਵੀ ਮੁਹਤਾਜ ਹੋ ਗਏ?
ਹਾਂ, ਰੋਟੀ ਤੋਂ ਵੀ ਮੁਹਤਾਜ ਹੈਗੇ ਆ। ਇੱਕ ਸੀ ਸਾਡਾ ਕਰਨ ਵਾਲਾ, ਇਹਨਾਂ ਦਾ ਪਿਤਾ ਜੀ, ਉਹ ਵੀ ਹੁਣ ਪਰੇਸ਼ਾਨ ਹੈਗਾ।
ਦਿਮਾਗ ਤੇ ਡਿਪਰੈਸ਼ਨ ਹੈ, ਡਿਪਰੈਸ਼ਨ ਚ ਕਿਸ ਤਰ੍ਹਾਂ ਦੀ ਟੈਨਸ਼ਨ ਚ?
ਹਾਂਜੀ। ਇਹੋ ਵੀ ਸਾਰੇ ਫਸਲ ਵੀ ਰੁੜ ਗਈ, ਪੈਲੀ ਵੀ ਰੁੜ ਗਈ, ਵੀ ਹੁਣ ਕੀ ਕਰਾਂਗੇ, ਕੀ ਖਾਵਾਂਗੇ।
ਕਿਸ ਤਰ੍ਹਾਂ ਪੁੱਤਾਂ ਵਾਂਗੂ ਪਾਲਦੇ ਸੀ ਫਸਲ ਤੁਸੀਂ?
ਬੜੇ ਬੱਚਿਆਂ ਵਾਂਗੂ ਪਾਲਦੇ ਸੀ ਤੇ ਕਦੋਂ ਆਉਣ ਦੀ ਉਮੀਦ ਸੀ, ਉਦੋਂ ਹੜ੍ਹਾਂ ਦੀ ਚਪੇਟ ਚ ਆ ਗਏ। ਤੇ ਹੁਣ ਸਾਨੂੰ ਕੁਛ ਨਹੀਂ ਦਿਸਦਾ, ਨਾ ਸਾਨੂੰ ਪੈਲੀ ਦੀ ਉਮੀਦ ਹੈ, ਨਾ ਸਾਨੂੰ ਫਸਲ ਦੀ ਉਮੀਦ ਹੈ। ਤੇ ਇਹੀਓ ਉਮੀਦ ਹੈਗੀ ਸਾਨੂੰ ਵੀ ਸਾਡੇ ਦਾਨੀ ਵੀਰ ਨੇ ਕਿਹੜੇ, ਉਹ ਸਾਡੀ ਮਦਦ ਕੀਤੀ ਜਾਵੇ, ਲੜਕੀ ਦਾ ਵਿਆਹ ਵੀ ਹੋ ਜਾਵੇ ਤੇ ਬੱਚਾ ਸਾਡੇ ਕੋਲ ਹੈਂਡੀਕੈਪ, ਇਹ ਵੀ ਸਾਡੀ ਕੋਈ ਮਦਦ ਕੀਤੀ ਜਾਵੇ।